ਰਾਗ ਰਾਮ ਕਲੀ ਮਹੱਲਾ ਨਾਵਾਂ ਤੇ ਪਦੇ। ਰੇ ਮਨ ਓਟ ਲੇਹੁ ਹਰ ਨਾਮਾ, ਜਾ ਕੈ ਸਿਮਰਨ ਦੁਰਮਤ ਨਾਸੈ, ਪਾਵਹਿ ਪਦ ਨਿਰਬਾਨਾ। ਰੇ ਮਨ ਓਟ ਲੇਹੁ ਹਰ ਨਾਮਾ, ਜਾ ਕੈ ਸਿਮਰਨ ਦੁਰਮਤ ਨਾਸੈ, ਪਾਵਹਿ ਪਦ ਨਿਰਬਾਨਾ। ਰਹਾਉ। ਬੜ ਭਾਗੀ ਤਿਹ ਜਨ ਕੋ ਜਾਨਹੁ, ਜੋ ਹਰ ਕੇ ਗੁਣ ਗਾਵੈ। ਜਨਮ ਜਨਮ ਕੇ ਪਾਪ ਖੋਏ ਕੈ, ਫੁਨ ਬੈਕੁੰਠ ਸਿਧਾਵੈ। ਅਜਾਮਲ ਕਉ ਅੰਤ ਕਾਲ ਮਹਿ ਨਾਰਾਇਣ ਸੁਧ ਆਈ। ਜਾਂ ਗਤ ਕੋ ਜੋਗੀ ਸੁਰ ਬਾਛਤ, ਸੋ ਗਤ ਛਿਨ ਮਹਿ ਪਾਈ। ਨਾਹਿਨ ਗੁਣ ਨਾਹਿਨ ਕਛ ਵਿਦਿਆ, ਧਰਮ ਕੌਣ ਗਜ ਕੀਨਾ। ਨਾਨਕ ਬਿਰਦ ਰਾਮ ਕਾ ਦੇਖੋ, ਅਪੈ ਦਾਨ ਤੇ ਦੀਨਾ। ਨਾਹਿਨ ਗੁਣ ਨਾਹਿਨ ਕਛ ਵਿਦਿਆ, ਧਰਮ ਕੌਣ ਗਜ ਕੀਨਾ। ਨਾਨਕ ਬਿਰਦ ਰਾਮ ਕਾ ਦੇਖੋ, ਅਭੈ ਦਾਨ ਤੇ ਦੀਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨ ਸਤਿਕਾਰਯੋਗ ਸਾਹਿਬ ਸਤਿਗੁਰੂ ਗੁਰੂ ਗਰੀਬ ਨਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਦਰਬਾਰ ਅੰਦਰ ਸੁਭਾਇਮਾਨ ਸਜ ਬੈਠੀ ਗੁਰੂ ਰੂਪ ਸਾਧ ਸੰਗਤ ਜੀ, ਬੜੇ ਪਿਆਰ ਸਤਿਕਾਰ ਸਹਿਤ ਆਪ ਗੁਰ ਚਰਨਾਂ ਵਿੱਚ ਜੁੜੇ ਹੋ। ਸਤਿਗੁਰੂ ਜੀ ਦੀ ਕਿਰਪਾ ਸਦਕਾ ਆਪ ਜੀ ਦਰਸ਼ਨ ਦੀਦਾਰ ਕਰਦਿਆਂ ਹੋਇਆਂ ਹਰ ਜਸ ਸਰਵਣ ਕਰਕੇ ਕੀਮਤੀ ਸਵਾਸਾਂ ਨੂੰ ਸਫਲ ਬਣਾ ਰਹੇ ਹੋ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਰਾਮਕਲੀ ਰਾਗ ਦੇ ਅੰਦਰ ਆਪ ਜੀ ਨੇ ਪਾਵਨ ਸ਼ਬਦ ਹੁਣੇ ਸੁਣਿਆ। ਅੱਜ ਆਪਾਂ ਇਸ ਰਾਗ ਦੇ ਪਹਿਲੇ ਸ਼ਬਦ ਨੂੰ ਵਿਚਾਰਨਾ ਹੈ, ਕਿਉਂਕਿ ਪਿੱਛੇ ਅਸੀਂ ਬਿਲਾਵਲ ਰਾਗ ਦੇ ਸ਼ਬਦਾਂ ਨੂੰ ਸੰਪੂਰਨ ਕੀਤਾ। ਬਿਲਾਵਲ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਕਿਸੇ ਹੋਰ ਰਾਗ ਵਿੱਚ ਨਹੀਂ ਹੈ। ਬਿਲਾਵਲ ਤੋਂ ਬਾਅਦ ਰਾਮਕਲੀ ਰਾਗ ਵਿੱਚ ਮਹਾਰਾਜ ਜੀ ਦੀ ਬਾਣੀ ਹੈ। ਆਓ 901 ਅੰਗ ਤੇ ਇਹ ਪਾਵਨ ਪਹਿਲਾ ਸ਼ਬਦ ਹੈ ਜੀ, ਤੇ ਗੁਰੂ ਸਾਹਿਬ ਮਿਹਰ ਕਰਨ ਅੱਜ ਇਸ ਸ਼ਬਦ ਨੂੰ ਵਿਚਾਰਾਂਗੇ ਤਾਂ ਕਿ ਸਾਡੀ ਨੌਵੇਂ ਪਾਤਸ਼ਾਹ ਜੀ ਦੀ ਪਵਿੱਤਰ ਬਾਣੀ ਦੀ ਵਿਚਾਰ ਦੀ ਲੜੀ ਅੱਗੇ ਚੱਲ ਸਕੇ।
901 ਅੰਗ ਤੇ ਇਹ ਪਾਵਨ ਪਹਿਲਾ ਸ਼ਬਦ ਹੈ ਜੀ। ਤੇ ਗੁਰੂ ਸਾਹਿਬ ਮਿਹਰ ਕਰਨ ਅੱਜ ਇਸ ਸ਼ਬਦ ਨੂੰ ਵਿਚਾਰਾਂਗੇ ਤਾਂ ਕਿ ਸਾਡੀ ਨੌਵੇਂ ਪਾਤਸ਼ਾਹ ਜੀ ਦੀ ਪਵਿੱਤਰ ਬਾਣੀ ਦੀ ਵਿਚਾਰ ਦੀ ਲੜੀ ਅੱਗੇ ਚੱਲ ਸਕੇ।
ਸੋ ਆਓ, ਜਿਤਨੇ ਆਪ ਜੀ ਗੁਰਮੁਖ ਪਿਆਰੇ ਹੋ, ਕੋਈ ਰਸਨਾ ਵਾਂਝੀ ਨਾ ਰਹੇ, ਬੜੇ ਪਿਆਰ ਅਦਬ ਸਹਿਤ ਫਤਿਹ ਦੀ ਪਾਓ ਸਾਂਝ ਤੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਆਓ, ਜਿਤਨੇ ਆਪ ਜੀ ਗੁਰਮੁਖ ਪਿਆਰੇ ਹੋ, ਕੋਈ ਰਸਨਾ ਵਾਂਝੀ ਨਾ ਰਹੇ, ਬੜੇ ਪਿਆਰ ਅਦਬ ਸਹਿਤ ਫਤਿਹ ਦੀ ਪਾਓ ਸਾਂਝ ਤੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਜ਼ੂਰ ਜੀ ਆਖਦੇ ਆ, ਇੱਕ ਓੰਕਾਰ ਸਤਿਗੁਰ ਪ੍ਰਸਾਦ।
ਹਜ਼ੂਰ ਜੀ ਇੱਕ ਓੰਕਾਰ ਸਤਿਗੁਰ ਪ੍ਰਸਾਦ।
ਉਹ ਪਰਿਪੂਰਨ ਪਰਮਾਤਮਾ ਇੱਕ ਹੈ, ਸਰਬ ਕਲਾ ਸਮਰੱਥ ਹੈ, ਸਾਰੇ ਜਗਤ ਵਿੱਚ ਵਿਆਪਕ ਹੈ, ਰਮਿਆ ਹੋਇਆ ਹੈ।
ਉਹ ਪਰਿਪੂਰਨ ਪਰਮਾਤਮਾ ਇੱਕ ਹੈ, ਸਰਬ ਕਲਾ ਸਮਰੱਥ ਹੈ, ਸਾਰੇ ਜਗਤ ਵਿੱਚ ਵਿਆਪਕ ਹੈ, ਰਮਿਆ ਹੋਇਆ ਹੈ।
ਸਤਿਗੁਰੂ ਜੀ ਦੀ ਕਿਰਪਾ ਦੇ ਸਦਕਾ ਉਸ ਪਰਮਾਤਮਾ ਨੂੰ ਪਾਇਆ ਜਾ ਸਕਦਾ ਹੈ।
ਸਤਿਗੁਰੂ ਜੀ ਦੀ ਕਿਰਪਾ ਦੇ ਸਦਕਾ ਉਸ ਪਰਮਾਤਮਾ ਨੂੰ ਪਾਇਆ ਜਾ ਸਕਦਾ ਹੈ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਰਾਗ ਰਾਮਕਲੀ ਮਹੱਲਾ ਨਾਮਾ ਤੇ ਪਦੇ।
ਰਾਗ ਰਾਮਕਲੀ ਮਹੱਲਾ ਨਾਮਾ ਤੇ ਪਦੇ।
ਰਾਮਕਲੀ ਰਾਗ ਦੇ ਅੰਦਰ ਨੌਵੇਂ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਇਹ ਪਹਿਲਾ ਸ਼ਬਦ ਹੈ, ਜਿਹਦੇ ਤਿੰਨ ਪਦੇ ਨੇ,
ਰਾਮਕਲੀ ਰਾਗ ਦੇ ਅੰਦਰ ਨੌਵੇਂ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਇਹ ਪਹਿਲਾ ਸ਼ਬਦ ਹੈ ਜਿਹਦੇ ਤਿੰਨ ਪਦੇ ਨੇ,
ਭਾਵ ਤਿੰਨ ਪਦਿਆਂ ਵਾਲਾ ਸ਼ਬਦ ਹੈ।
ਭਾਵ ਤਿੰਨ ਪਦਿਆਂ ਵਾਲਾ ਸ਼ਬਦ ਹੈ।
ਸਤਿਗੁਰੂ ਜੀ ਸ਼ਬਦ ਦੀ ਆਰੰਭਤਾ ਕਰਦੇ ਆ, ਰੇ ਮਨ ਓਟ ਲੇਹੁ ਹਰ ਨਾਮਾ।
ਸਤਿਗੁਰੂ ਜੀ ਸ਼ਬਦ ਦੀ ਆਰੰਭਤਾ ਕਰਦੇ ਆ, ਰੇ ਮਨ ਓਟ ਲੇਹੁ ਹਰ ਨਾਮਾ।
ਕਹਿ ਦਿੱਤਾ, ਹੇ ਮੇਰੇ ਮਨ,
ਕਹਿ ਦਿੱਤਾ, ਹੇ ਮੇਰੇ ਮਨ,
ਜੇ ਜੀਵਨ ਵਿੱਚ ਓਟ ਹੀ ਲੈਣੀ ਹੈ, ਕਿਸੇ ਦਾ ਸਹਾਰਾ ਲੈਣਾ ਹੈ, ਕਿਉਂਕਿ ਜਿਹੜਾ ਇਹ ਜੀਵਨ ਹੈ ਕਿਸੇ ਨਾ ਕਿਸੇ ਦੇ ਸਹਾਰੇ ਤੋਂ ਬਗੈਰ ਇਹ ਜੀਵਨ ਅੱਗੇ ਨਹੀਂ ਚੱਲਦਾ।
ਜੇ ਜੀਵਨ ਵਿੱਚ ਓਟ ਹੀ ਲੈਣੀ ਹੈ, ਕਿਸੇ ਦਾ ਸਹਾਰਾ ਲੈਣਾ ਹੈ, ਕਿਉਂਕਿ ਜਿਹੜਾ ਇਹ ਜੀਵਨ ਹੈ ਕਿਸੇ ਨਾ ਕਿਸੇ ਦੇ ਸਹਾਰੇ ਤੋਂ ਬਗੈਰ ਇਹ ਜੀਵਨ ਅੱਗੇ ਨਹੀਂ ਚੱਲਦਾ।
ਮਨੁੱਖ ਨੂੰ ਆਪਣੀ ਜ਼ਿੰਦਗੀ ਵਿੱਚ ਕੋਈ ਨਾ ਕੋਈ ਸਹਾਰਾ ਚਾਹੀਦਾ ਹੈ, ਕੋਈ ਨਾ ਕੋਈ ਓਟ ਚਾਹੀਦੀ ਹੈ, ਜਿਸ ਨੂੰ ਆਪਣਾ ਦੁੱਖ ਸੁਣਾ ਸਕੇ, ਜਿਸ ਨੂੰ ਆਪਣੀ ਖੁਸ਼ੀ ਵਿੱਚ ਉਹ ਸ਼ਾਮਿਲ ਕਰ ਸਕੇ।
ਮਨੁੱਖ ਨੂੰ ਆਪਣੀ ਜ਼ਿੰਦਗੀ ਵਿੱਚ ਕੋਈ ਨਾ ਕੋਈ ਸਹਾਰਾ ਚਾਹੀਦਾ, ਕੋਈ ਨਾ ਕੋਈ ਓਟ ਚਾਹੀਦੀ ਹੈ, ਜਿਸ ਨੂੰ ਆਪਣਾ ਦੁੱਖ ਸੁਣਾ ਸਕੇ, ਜਿਸ ਨੂੰ ਆਪਣੀ ਖੁਸ਼ੀ ਵਿੱਚ ਉਹ ਸ਼ਾਮਿਲ ਕਰ ਸਕੇ।
ਉਹਨੂੰ ਕੋਈ ਐਸਾ ਚਾਹੀਦਾ ਵੀ ਜਿਹਦੇ ਹੋਣ ਦੇ ਅਹਿਸਾਸ ਨਾਲ ਉਹਨੂੰ ਆਤਮਿਕ ਬਲ ਪ੍ਰਾਪਤ ਹੋ ਸਕੇ।
ਉਹਨੂੰ ਕੋਈ ਐਸਾ ਚਾਹੀਦਾ ਜਿਹਦੇ ਹੋਣ ਦੇ ਅਹਿਸਾਸ ਨਾਲ ਉਹਨੂੰ ਆਤਮਿਕ ਬਲ ਪ੍ਰਾਪਤ ਹੋ ਸਕੇ।
ਜੇ ਕਦੀ ਉਦਾਸ ਹੈ, ਕਦੀ ਗਮਗੀਨ ਹੈ, ਉਹਨੂੰ ਇਹ ਹੋਵੇ ਮੇਰੇ ਨਾਲ ਇਹ ਮਨੁੱਖ ਖੜਾ ਹੈ।
ਜੇ ਕਦੀ ਉਦਾਸ ਹੈ, ਕਦੀ ਗਮਗੀਨ ਹੈ, ਉਹਨੂੰ ਇਹ ਹੋਵੇ ਮੇਰੇ ਨਾਲ ਇਹ ਮਨੁੱਖ ਖੜਾ ਹੈ।
ਮਹਾਰਾਜ ਕਹਿਣ ਲੱਗੇ, ਜੇ ਓਟ ਲੈਣੀ ਹੈ ਕਿਸੇ ਬੰਦੇ ਦੀ ਨਾ ਲਈ,
ਮਹਾਰਾਜ ਕਹਿਣ ਲੱਗੇ, ਜੇ ਓਟ ਲੈਣੀ ਹੈ ਕਿਸੇ ਬੰਦੇ ਦੀ ਨਾ ਲਈ,
ਕਿਸੇ ਮਨੁੱਖ ਦੀ ਨਾਲ ਨਹੀਂ, ਕਿਉਂਕਿ ਮਨੁੱਖ ਕਦੇ ਨਾ ਕਦੇ ਆਪਣੇ ਮਤਲਬ ਦੇ ਲਈ ਤੇਰਾ ਸਾਥ ਛੱਡ ਸਕਦਾ।
ਕਿਸੇ ਮਨੁੱਖ ਦੀ ਨਾਲ ਨਹੀਂ, ਕਿਉਂਕਿ ਮਨੁੱਖ ਕਦੇ ਨਾ ਕਦੇ ਆਪਣੇ ਮਤਲਬ ਦੇ ਲਈ ਤੇਰਾ ਸਾਥ ਛੱਡ ਸਕਦਾ।
ਮਨੁੱਖ ਦੀ ਓਟ ਤੋੜ ਨਹੀਂ ਨਿਭਦੀ ਕਦੇ ਵੀ।
ਮਨੁੱਖ ਦੀ ਓਟ ਤੋੜ ਨਹੀਂ ਨਿਭਦੀ ਕਦੇ ਵੀ।
ਕੋਈ ਵਿਰਲਾ ਹੁੰਦਾ ਹੈ
ਕੋਈ ਵਿਰਲਾ ਹੁੰਦਾ ਹੈ
ਜੋ ਮਨੁੱਖ ਤੋੜ ਤੱਕ ਨਿਭਾ ਦਿੰਦੇ, ਤੇ ਤੋੜ ਤੱਕ ਨਿਭਦੀ ਸਿਰਫ ਸਰੀਰਾਂ ਤੱਕ ਹੀ ਹੈ।
ਜੋ ਮਨੁੱਖ ਤੋੜ ਤੱਕ ਨਿਭਾ ਜਾਂਦੇ, ਤੇ ਤੋੜ ਤੱਕ ਨਿਭਦੀ ਸਿਰਫ ਸਰੀਰਾਂ ਤੱਕ ਹੀ ਹੈ।
ਸਰੀਰਾਂ ਦੇ ਬਿਨਸਣ ਤੋਂ ਬਾਅਦ ਤੇ ਮਨੁੱਖ ਦੀ ਹੋਂਦ ਹੀ ਖਤਮ ਹੈ, ਤੇ ਮਨੁੱਖ ਤੁਹਾਡੀ ਕਿਸੇ ਵੀ ਹਾਲਤ ਵਿੱਚ ਸਹਾਇਤਾ ਨਹੀਂ ਕਰ ਸਕਦਾ।
ਸਰੀਰਾਂ ਦੇ ਬਿਨਸਣ ਤੋਂ ਬਾਅਦ ਤੇ ਮਨੁੱਖ ਦੀ ਹੋਂਦ ਹੀ ਖਤਮ ਹੈ, ਤੇ ਮਨੁੱਖ ਤੁਹਾਡੀ ਕਿਸੇ ਵੀ ਹਾਲਤ ਵਿੱਚ ਸਹਾਇਤਾ ਨਹੀਂ ਕਰ ਸਕਦਾ।
ਮਹਾਰਾਜ ਕਹਿਣ ਲੱਗੇ, ਜੇ ਮਨੁੱਖ ਦੀ ਓਟ ਲੈਣੀ ਹੈ ਇੰਨਾ ਕੁ ਖਿਆਲ ਰੱਖੀ, ਉਹ ਕਿਸੇ ਵਕਤ ਵੀ ਤੇਰਾ ਸਾਥ ਛੱਡ ਸਕਦਾ।
ਮਹਾਰਾਜ ਕਹਿਣ ਲੱਗੇ, ਜੇ ਮਨੁੱਖ ਦੀ ਓਟ ਲੈਣੀ ਹੈ ਇੰਨਾ ਕੁ ਖਿਆਲ ਰੱਖੀ, ਉਹ ਕਿਸੇ ਵਕਤ ਵੀ ਤੇਰਾ ਸਾਥ ਛੱਡ ਸਕਦਾ।
ਫਿਰ ਪੁੱਛਿਆ, ਮਹਾਰਾਜ ਓਟ ਲਈਏ ਤੇ ਫਿਰ ਲਈਏ ਕਿਹਦੀ?
ਫਿਰ ਪੁੱਛਿਆ, ਮਹਾਰਾਜ ਓਟ ਲਈਏ ਤੇ ਫਿਰ ਲਈਏ ਕਿਹਦੀ?
ਮਹਾਰਾਜ ਕਹਿਣ ਲੱਗੇ, ਜੇ ਓਟ ਲੈਣੀ ਹੈ, ਓਟ ਲੈ ਉਸ ਹਰੀ ਪਰਮਾਤਮਾ ਦੇ ਨਾਮ ਦੀ।
ਮਹਾਰਾਜ ਕਹਿਣ ਲੱਗੇ, ਜੇ ਓਟ ਲੈਣੀ ਹੈ, ਓਟ ਲੈ ਉਸ ਹਰੀ ਪਰਮਾਤਮਾ ਦੇ ਨਾਮ ਦੀ।
ਰੇ ਮਨ ਓਟ ਲੇਹੁ ਹਰ ਨਾਮਾ, ਉਸ ਪਰਮਾਤਮਾ ਦੇ ਨਾਮ ਦੀ ਓਟ ਲੈ, ਜਿਸ ਪਰਮਾਤਮਾ ਦੇ ਨਾਮ ਦਾ ਜਦੋਂ ਸਿਮਰਨ ਕਰੇਗਾ, ਜਦੋਂ ਉਸ ਪਰਮਾਤਮਾ ਦੇ ਨਾਮ ਨੂੰ ਜਪੇਗਾ, ਤੇਰੇ ਜੀਵਨ ਦੀ ਸਾਰੀ ਭੈੜੀ ਮੱਤ ਦਾ ਨਾਸ਼ ਹੋਏਗਾ।
ਰੇ ਮਨ ਓਟ ਲੇਹੁ ਹਰ ਨਾਮਾ, ਉਸ ਪਰਮਾਤਮਾ ਦੇ ਨਾਮ ਦੀ ਓਟ ਲੈ, ਜਿਸ ਪਰਮਾਤਮਾ ਦੇ ਨਾਮ ਦਾ ਜਦੋਂ ਸਿਮਰਨ ਕਰੇਗਾ, ਜਦੋਂ ਉਸ ਪਰਮਾਤਮਾ ਦੇ ਨਾਮ ਨੂੰ ਜਪੇਗਾ, ਤੇਰੇ ਜੀਵਨ ਦੀ ਸਾਰੀ ਭੈੜੀ ਮੱਤ ਦਾ ਨਾਸ਼ ਹੋਏਗਾ।
ਜੀਵਨ ਦੇ ਜਿੰਨੇ ਦੁੱਖ ਨੇ, ਤਕਲੀਫਾਂ ਨੇ, ਸਭ ਕਾਲ ਕੰਟਕ ਮਿਟ ਜਾਣਗੇ ਤੇ ਤੈਨੂੰ ਉਸ ਨਿਰਵਾਣ ਪਦ ਦੀ ਪ੍ਰਾਪਤੀ ਹੋਏਗੀ।
ਜੀਵਨ ਦੇ ਜਿੰਨੇ ਦੁੱਖ ਨੇ, ਤਕਲੀਫਾਂ ਨੇ, ਸਭ ਕਾਲ ਕੰਟਕ ਮਿਟ ਜਾਣਗੇ ਤੇ ਤੈਨੂੰ ਉਸ ਨਿਰਵਾਣ ਪਦ ਦੀ ਪ੍ਰਾਪਤੀ ਹੋਏਗੀ।
ਇੰਨੀ ਤਾਕਤ ਹੈ ਉਸ ਪਰਮਾਤਮਾ ਦੇ ਨਾਮ, ਹਰੀ ਦੇ ਨਾਮ ਅੰਦਰ।
ਇੰਨੀ ਤਾਕਤ ਹੈ ਉਸ ਪਰਮਾਤਮਾ ਦੇ ਨਾਮ, ਹਰੀ ਦੇ ਨਾਮ ਅੰਦਰ।
ਜਾ ਕੈ ਸਿਮਰਨ ਦੁਰਮਤ ਨਾਸੈ।
ਜਾ ਕੇ ਸਿਮਰਨ ਦੁਰਮਤ ਨਾਸੈ।
ਉਸ ਪ੍ਰਭੂ ਦੇ ਨਾਮ ਦੀ ਓਟ ਲੈ, ਜਿਸ ਨਾਮ ਦਾ ਸਿਮਰਨ ਕਰਨ ਦੇ ਨਾਲ ਦੁਰਮਤ ਨਾਸੈ, ਪਾਵੇ ਪਦ ਨਿਰਬਾਨਾ, ਨਿਰਬਾਣ ਪਦ ਦੀ ਪ੍ਰਾਪਤੀ ਹੋ ਜਾਏਗੀ ਤੇ ਜੀਵਨ ਵਿੱਚੋਂ ਦੁਰਮਤ ਦਾ ਨਾਸ਼ ਹੋ ਜਾਏਗਾ।
ਉਸ ਪ੍ਰਭੂ ਦੇ ਨਾਮ ਦੀ ਓਟ ਲੈ, ਜਿਸ ਨਾਮ ਦਾ ਸਿਮਰਨ ਕਰਨ ਦੇ ਨਾਲ ਦੁਰਮਤ ਨਾਸੈ, ਪਾਵੇ ਪਦ ਨਿਰਬਾਨਾ। ਨਿਰਬਾਣ ਪਦ ਦੀ ਪ੍ਰਾਪਤੀ ਹੋ ਜਾਏਗੀ ਤੇ ਜੀਵਨ ਵਿੱਚੋਂ ਦੁਰਮਤ ਦਾ ਨਾਸ਼ ਹੋ ਜਾਏਗਾ।
ਜਿਸ ਪਰਮਾਤਮਾ ਦੇ ਨਾਮ ਨੂੰ ਕੇਵਲ ਸਿਮਰਨ ਦੇ ਨਾਲ, ਉਹਦਾ ਨਾਮ ਜਪਣ ਦੇ ਨਾਲ।
ਜਿਸ ਪਰਮਾਤਮਾ ਦੇ ਨਾਮ ਨੂੰ ਕੇਵਲ ਸਿਮਰਨ ਦੇ ਨਾਲ, ਉਹਦਾ ਨਾਮ ਜਪਣ ਦੇ ਨਾਲ।
ਹੁਣ ਕਿੰਨੀ ਤਾਕਤ ਹੈ, ਸਿਮਰਦਾ ਤੇ ਬੰਦਾ ਬੰਦੇ ਨੂੰ ਵੀ ਯਾਦ ਰੱਖੇ।
ਹੁਣ ਕਿੰਨੀ ਤਾਕਤ, ਸਿਮਰਦਾ ਤੇ ਬੰਦਾ ਬੰਦੇ ਨੂੰ ਵੀ ਯਾਦ ਰੱਖੇ।
ਜਿਸ ਮਨੁੱਖ ਨਾਲ ਸਾਡੀ ਨੇੜਤਾ ਹੋਏਗੀ, ਸਾਡੀ ਅਟੈਚਮੈਂਟ ਹੋਏਗੀ, ਸਾਡਾ ਪਿਆਰ ਹੋਏਗਾ, ਅਸੀਂ ਉਹਨੂੰ ਸਿਮਰਦੇ ਰਹਿੰਦੇ ਹਾਂ।
ਜਿਸ ਮਨੁੱਖ ਨਾਲ ਸਾਡੀ ਨੇੜਤਾ ਹੋਏਗੀ, ਸਾਡੀ ਅਟੈਚਮੈਂਟ ਹੋਏਗੀ, ਸਾਡਾ ਪਿਆਰ ਹੋਏਗਾ, ਅਸੀਂ ਉਹਨੂੰ ਸਿਮਰਦੇ ਰਹਿੰਦੇ ਹਾਂ।
ਹੁਣ ਸਿਮਰਦੇ ਰਹਿਣਾ ਕੀ?
ਹੁਣ ਸਿਮਰਦੇ ਰਹਿਣਾ ਕੀ?
ਸਿਮਰਦੇ ਰਹਿਣਾ, ਯਾਦ ਕਰਦੇ ਰਹਿੰਦੇ ਹਾਂ।
ਸਿਮਰਦੇ ਰਹਿਣਾ, ਯਾਦ ਕਰਦੇ ਰਹਿੰਦੇ ਹਾਂ।
ਸਾਡਾ ਚਿੱਤ ਕਰਦਾ ਰਹਿੰਦਾ ਉਹਦੇ ਕੋਲ ਬੈਠਣ ਦਾ, ਉਹਦੀਆਂ ਗੱਲਾਂ ਸੁਣਨ ਦਾ।
ਸਾਡਾ ਚਿੱਤ ਕਰਦਾ ਰਹਿੰਦਾ ਉਹਦੇ ਕੋਲ ਬੈਠਣ ਦਾ, ਉਹਦੀਆਂ ਗੱਲਾਂ ਸੁਣਨ ਦਾ।
ਅਸੀਂ ਉਹਨੂੰ ਹਰ ਗੱਲ ਵਿੱਚ ਉਹਨੂੰ ਯਾਦ ਕਰਦੇ ਹਾਂ, ਪਰ ਉਹਨੂੰ ਯਾਦ ਕਰਨਾ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਸੁੱਖ ਨਹੀਂ ਦਿੰਦਾ, ਚੇਤੇ ਰੱਖਿਓ।
ਅਸੀਂ ਉਹਨੂੰ ਹਰ ਗੱਲ ਵਿੱਚ ਉਹਨੂੰ ਯਾਦ ਕਰਦੇ ਹਾਂ, ਪਰ ਉਹਨੂੰ ਯਾਦ ਕਰਨਾ ਸਾਨੂੰ ਕਿਸੇ ਤਰ੍ਹਾਂ ਦਾ ਸੁੱਖ ਨਹੀਂ ਦਿੰਦਾ, ਚੇਤੇ ਰੱਖਿਓ।
ਹਾਂ, ਮਨੁੱਖ ਨੂੰ ਕੁਝ ਸਮੇਂ ਲਈ ਖੁਸ਼ੀ ਮਿਲਦੀ ਹੈ।
ਹਾਂ, ਮਨੁੱਖ ਨੂੰ ਕੁਝ ਸਮੇਂ ਲਈ ਖੁਸ਼ੀ ਮਿਲਦੀ ਹੈ।
ਮਾਂ ਪੁੱਤਰ ਨੂੰ ਯਾਦ ਕਰਦੀ ਰਹਿੰਦੀ ਹੈ, ਪੁੱਤਰ ਨੂੰ ਵੇਖ ਲੈਂਦੀ ਹੈ, ਖੁਸ਼ ਹੋ ਜਾਂਦੀ ਹੈ।
ਮਾਂ ਪੁੱਤਰ ਨੂੰ ਯਾਦ ਕਰਦੀ ਰਹਿੰਦੀ ਹੈ, ਪੁੱਤਰ ਨੂੰ ਵੇਖ ਲੈਂਦੀ ਹੈ, ਖੁਸ਼ ਹੋ ਜਾਂਦੀ ਹੈ।
ਪ੍ਰੇਮ ਐਸਾ ਹੈ, ਮਨੁੱਖ ਨੂੰ ਯਾਦ ਕਰਦਾ ਰਹਿੰਦਾ, ਸਿਮਰਦਾ ਰਹਿੰਦਾ, ਪਰ ਮਹਾਰਾਜ ਕਹਿਣ ਲੱਗੇ ਉਹ ਉਹਦੇ ਉਸ ਦੁੱਖ ਨੂੰ ਨਹੀਂ ਮਿਟਾ ਸਕਦਾ ਜਿਸ ਦੁੱਖ ਨੂੰ ਪਰਮਾਤਮਾ ਦੀ ਯਾਦ ਮਿਟਾਉਂਦੀ ਹੈ, ਕਿਉਂਕਿ ਜਿਹਨੂੰ ਤੂੰ ਚੇਤੇ ਕਰਦਾ ਰਹਿੰਦਾ ਉਹ ਤੇ ਆਪ ਇਸ ਦੁੱਖ ਦੇ ਨਾਲ ਭਰਿਆ ਹੋਇਆ ਹੈ, ਉਹ ਤੇ ਆਪ ਇਸ ਦੁੱਖ ਨਾਲ ਭਰਿਆ ਹੈ, ਜਨਮ ਤੇ ਮਰਨ ਦੇ ਨਾਲ।
ਪ੍ਰੇਮ ਐਸਾ ਹੈ, ਮਨੁੱਖ ਨੂੰ ਯਾਦ ਕਰਦਾ ਰਹਿੰਦਾ, ਸਿਮਰਦਾ ਰਹਿੰਦਾ, ਪਰ ਮਹਾਰਾਜ ਕਹਿਣ ਲੱਗੇ ਉਹ ਉਹਦੇ ਉਸ ਦੁੱਖ ਨੂੰ ਨਹੀਂ ਮਿਟਾ ਸਕਦਾ ਜਿਸ ਦੁੱਖ ਨੂੰ ਪਰਮਾਤਮਾ ਦੀ ਯਾਦ ਮਿਟਾਉਂਦੀ ਹੈ, ਕਿਉਂਕਿ ਜਿਹਨੂੰ ਤੂੰ ਚੇਤੇ ਕਰਦਾ ਰਹਿੰਦਾ ਉਹ ਤੇ ਆਪ ਇਸ ਦੁੱਖ ਦੇ ਨਾਲ ਭਰਿਆ ਹੋਇਆ ਹੈ, ਉਹ ਤੇ ਆਪ ਇਸ ਦੁੱਖ ਨਾਲ ਭਰਿਆ ਹੈ, ਜਨਮ ਤੇ ਮਰਨ ਦੇ ਨਾਲ।
ਉਹ ਤੇ ਆਪ ਬੇੜੀਆਂ ਵਿੱਚ ਜਕੜਿਆ ਹੋਇਆ ਹੈ, ਉਹਦੀ ਯਾਦ ਤੈਨੂੰ ਕਿੱਥੇ ਮੁਕਤ ਕਰ ਦੇਗੀ, ਦੱਸ।
ਉਹ ਤੇ ਆਪ ਬੇੜੀਆਂ ਵਿੱਚ ਜਕੜਿਆ ਹੋਇਆ ਹੈ, ਉਹਦੀ ਯਾਦ ਤੈਨੂੰ ਕਿੱਥੇ ਮੁਕਤ ਕਰ ਦੇਗੀ, ਦੱਸ।
ਹੁਣ ਗੁਰੂ ਹੈ, ਅਸੀਂ ਗੁਰੂ ਲਈ ਸ਼ਬਦ ਪੜ੍ਹਦੇ ਹਾਂ, ਐਸੇ ਗੁਰ ਕੋ ਬਲ ਬਲ ਜਾਈਏ ਆਪ ਮੁਕਤ।
ਹੁਣ ਗੁਰੂ ਹੈ, ਅਸੀਂ ਗੁਰੂ ਲਈ ਸ਼ਬਦ ਪੜ੍ਹਦੇ ਹਾਂ, ਐਸੇ ਗੁਰ ਕੋ ਬਲ ਬਲ ਜਾਈਏ ਆਪ ਮੁਕਤ।
ਹੁਣ ਗੁਰੂ ਸਾਡਾ ਮੁਕਤ ਹੈ, ਪਰਮਾਤਮਾ ਮੁਕਤ ਹੈ, ਅਸੀਂ ਉਹਨੂੰ ਯਾਦ ਕਰਦੇ ਹਾਂ, ਉਹਨੂੰ ਸਿਮਰਦੇ ਹਾਂ, ਤਾਂ ਹੀ ਮੁਕਤ ਹੁੰਦੇ ਹਾਂ।
ਹੁਣ ਗੁਰੂ ਸਾਡਾ ਮੁਕਤ ਹੈ, ਪਰਮਾਤਮਾ ਮੁਕਤ ਹੈ, ਅਸੀਂ ਉਹਨੂੰ ਯਾਦ ਕਰਦੇ ਹਾਂ, ਉਹਨੂੰ ਸਿਮਰਦੇ ਹਾਂ, ਤਾਂ ਹੀ ਮੁਕਤ ਹੁੰਦੇ ਹਾਂ।
ਤੇ ਜਦੋਂ ਮਨੁੱਖ ਮਨੁੱਖ ਨੂੰ ਸਿਮਰਦਾ ਰਹੇਗਾ, ਬੰਦੇ ਨੂੰ ਯਾਦ ਕਰਦਾ ਰਹੇਗਾ, ਉਹ ਤੇ ਆਪ ਬੇੜੀਆਂ ਵਿੱਚ ਉਲਝਿਆ ਪਿਆ, ਸਾਨੂੰ ਕੀ ਮੁਕਤੀ ਦੇਵੇਗਾ?
ਤੇ ਜਦੋਂ ਮਨੁੱਖ ਮਨੁੱਖ ਨੂੰ ਸਿਮਰਦਾ ਰਹੇਗਾ, ਬੰਦੇ ਨੂੰ ਯਾਦ ਕਰਦਾ ਰਹੇਗਾ, ਉਹ ਤੇ ਆਪ ਬੇੜੀਆਂ ਵਿੱਚ ਉਲਝਿਆ ਪਿਆ, ਸਾਨੂੰ ਕੀ ਮੁਕਤੀ ਦੇਵੇਗਾ?
ਇਸ ਕਰਕੇ ਇਹ ਜਦੋਂ ਭਗਤਾਂ ਨੇ ਗੱਲ ਕੀਤੀ ਦੇਵੀ ਦੇਵਤਿਆਂ ਨੂੰ ਆਰਾਧਨ ਦੀ, ਕਹਿਣ ਲੱਗੇ ਉਹ ਦੇਵੀ ਦੇਵਤੇ ਤੇ ਆਪ ਵਿਚਾਰੇ ਮੁਕਤ ਨਹੀਂ ਹੋਏ, ਤੈਨੂੰ ਕਿੱਥੋਂ ਮੁਕਤੀ ਦੇ ਦੇਣਗੇ?
ਇਸ ਕਰਕੇ ਇਹ ਜਦੋਂ ਭਗਤਾਂ ਨੇ ਗੱਲ ਕੀਤੀ ਦੇਵੀ ਦੇਵਤਿਆਂ ਨੂੰ ਆਰਾਧਨ ਦੀ, ਕਹਿਣ ਲੱਗੇ ਉਹ ਦੇਵੀ ਦੇਵਤੇ ਤੇ ਆਪ ਵਿਚਾਰੇ ਮੁਕਤ ਨਹੀਂ ਹੋਏ, ਤੈਨੂੰ ਕਿੱਥੋਂ ਮੁਕਤੀ ਦੇ ਦੇਣਗੇ?
ਉਹਨੂੰ ਆਰਾਧੋ ਜਿਹੜਾ ਉਸ ਮੰਜ਼ਿਲ ਤੇ ਪਹੁੰਚਿਆ ਹੋਏ।
ਉਹਨੂੰ ਆਰਾਧੋ ਜਿਹੜਾ ਉਸ ਮੰਜ਼ਿਲ ਤੇ ਪਹੁੰਚਿਆ ਹੋਏ।
ਅਸੀਂ ਸਿੱਧੇ ਪਰਮਾਤਮਾ ਨਾਲ ਜੋੜੇ ਗਏ ਹਾਂ ਆਪਣੇ ਗੁਰੂ ਵੱਲੋਂ।
ਅਸੀਂ ਸਿੱਧੇ ਪਰਮਾਤਮਾ ਨਾਲ ਜੋੜੇ ਗਏ ਹਾਂ ਆਪਣੇ ਗੁਰੂ ਵੱਲੋਂ।
ਸਾਨੂੰ ਸਿੱਧਾ ਸਾਡਾ ਸੰਬੰਧ ਬਣਾਇਆ ਗਿਆ ਸੀ ਅਕਾਲ ਦੇ ਨਾਲ, ਉਸ ਪਰਮਾਤਮਾ ਦੇ ਨਾਲ।
ਸਾਨੂੰ ਸਿੱਧਾ ਸਾਡਾ ਸੰਬੰਧ ਬਣਾਇਆ ਗਿਆ ਸੀ ਅਕਾਲ ਦੇ ਨਾਲ, ਉਸ ਪਰਮਾਤਮਾ ਦੇ ਨਾਲ।
ਸਾਨੂੰ ਕਿਸੇ ਰਸਤੇ ਵਿੱਚ ਵਿਚੋਲੇ ਦੀ ਜ਼ਰੂਰਤ ਨਹੀਂ ਸੀ ਦੱਸੀ ਗੁਰੂ ਸਾਹਿਬ ਜੀ ਨੇ।
ਸਾਨੂੰ ਕਿਸੇ ਰਸਤੇ ਵਿੱਚ ਵਿਚੋਲੇ ਦੀ ਜ਼ਰੂਰਤ ਨਹੀਂ ਸੀ ਦੱਸੀ ਗੁਰੂ ਸਾਹਿਬ ਜੀ ਨੇ।
ਇਸ ਲਈ ਮਹਾਰਾਜ ਕਹਿੰਦੇ ਆ, ਰੇ ਮਨ ਓਟ ਲੇਹੋ ਹਰਨਾਮਾ,
ਇਸ ਲਈ ਮਹਾਰਾਜ ਕਹਿੰਦੇ ਆ, ਰੇ ਮਨ ਓਟ ਲੇਹੋ ਹਰਨਾਮਾ, ਜਾ ਕੈ ਸਿਮਰਨ ਦੁਰਮਤ ਨਾਸੈ, ਪਾਵਹਿ ਪਦ ਨਿਰਬਾਨਾ।
ਜਾ ਕੈ ਸਿਮਰਨ ਦੁਰਮਤ ਨਾਸੈ, ਪਾਵਹਿ ਪਦ ਨਿਰਬਾਨਾ। ਸਾਸ ਨਿਰਬਾਨ ਪਦ ਦੀ ਪ੍ਰਾਪਤੀ ਹੋ ਜਾਂਦੀ ਹੈ ਬੰਦੇ ਨੂੰ।
ਸਾਸ ਨਿਰਬਾਨ ਪਦ ਦੀ ਪ੍ਰਾਪਤੀ ਹੋ ਜਾਂਦੀ ਹੈ।
ਇਹ ਸ੍ਰੇਸ਼ਟ ਅਵਸਥਾ ਹੈ ਜਿੱਥੇ ਮਨੁੱਖ ਸੰਸਾਰ ਦੇ ਕਿਸੇ ਪਦਾਰਥ ਦੇ ਨਾਲ ਉਹਦਾ ਮੋਹ ਨਹੀਂ ਰਹਿੰਦਾ।
ਇਹ ਸ੍ਰੇਸ਼ਟ ਅਵਸਥਾ ਹੈ ਜਿੱਥੇ ਮਨੁੱਖ ਸੰਸਾਰ ਦੇ ਕਿਸੇ ਪਦਾਰਥ ਦੇ ਨਾਲ ਉਹਦਾ ਮੋਹ ਨਹੀਂ ਰਹਿੰਦਾ।
ਉਹਦੀ ਅਟੈਚਮੈਂਟ ਫਿਰ ਕੇਵਲ ਤੇ ਕੇਵਲ ਸਿੱਧੀ ਸ਼ਬਦ ਨਾਲ ਉਸ ਪ੍ਰਭੂ ਪਰਮਾਤਮਾ ਦੇ ਨਾਲ ਬਣ ਜਾਂਦੀ ਹੈ।
ਉਹਦੀ ਅਟੈਚਮੈਂਟ ਫਿਰ ਕੇਵਲ ਤੇ ਕੇਵਲ ਸਿੱਧੀ ਸ਼ਬਦ ਨਾਲ ਉਸ ਪ੍ਰਭੂ ਪਰਮਾਤਮਾ ਦੇ ਨਾਲ ਬਣ ਜਾਂਦੀ ਹੈ।
ਗੁਰਦੇਵ ਕਹਿੰਦਾ ਇਹ ਹੈ ਓਟ ਉਸ ਪ੍ਰਭੂ ਦੀ।
ਗੁਰਦੇਵ ਕਹਿੰਦੇ ਇਹ ਹੈ ਓਟ ਉਸ ਪ੍ਰਭੂ ਦੀ।
ਵੇਖੋ ਜਿੰਨੇ ਭਗਤ ਹੋਏ ਨੇ,
ਦੇਖੋ ਜਿੰਨੇ ਭਗਤ ਹੋਏ ਨੇ,
ਚਾਹੇ ਉਹਨਾਂ ਭਗਤਾਂ ਦੇ ਪਰਿਵਾਰ ਸਨ, ਸਾਕ ਸੰਬੰਧੀ ਸਨ, ਰਿਸ਼ਤੇਦਾਰ ਸਨ ਉਹਨਾਂ ਦੇ, ਪਰ ਜਦੋਂ ਓਟ ਦੀ ਗੱਲ ਹੋਈ, ਸਹਾਰੇ ਦੀ ਗੱਲ, ਉਹਨਾਂ ਨੇ ਰੱਬ ਤੋਂ ਵੱਡਾ ਆਪਣਾ ਸਹਾਰਾ ਨਹੀਂ ਕੋਈ ਮੰਨਿਆ।
ਚਾਹੇ ਉਹਨਾਂ ਭਗਤਾਂ ਦੇ ਪਰਿਵਾਰ ਸਨ, ਸਾਕ ਸੰਬੰਧੀ ਸਨ, ਰਿਸ਼ਤੇਦਾਰ ਸਨ ਉਹਨਾਂ, ਪਰ ਜਦੋਂ ਓਟ ਦੀ ਗੱਲ ਹੋਈ, ਸਹਾਰੇ ਦੀ ਗੱਲ, ਉਹਨਾਂ ਨੇ ਰੱਬ ਤੋਂ ਵੱਡਾ ਆਪਣਾ ਸਹਾਰਾ ਨਹੀਂ ਕੋਈ ਮੰਨਿਆ।
ਨਾ
ਨਾ
ਸਹਾਰਾ ਉਹਨਾਂ ਰੱਬ ਨੂੰ ਬਣਾਇਆ।
ਸਹਾਰਾ ਉਹਨਾਂ ਰੱਬ ਨੂੰ ਬਣਾਇਆ।
ਇਹ ਉਹਨਾਂ ਜ਼ਰੂਰ ਕਿਹਾ ਵੀ ਹਾਂ ਅਸੀਂ ਸੰਸਾਰ ਵਿੱਚ ਹਾਂ, ਪਰਿਵਾਰ ਵਿੱਚ ਹਾਂ, ਇਹ ਤੇ ਸਿਰਫ ਐਵੇਂ ਹੈ ਕਿ ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤ ਹੈ ਕੋ ਨਾ ਸਹਾਈਏ, ਤੇ ਆਏ ਸਭ ਕੁਝ।
ਇਹ ਉਹਨਾਂ ਜ਼ਰੂਰ ਕਿਹਾ ਵੀ ਹਾਂ ਅਸੀਂ ਸੰਸਾਰ ਵਿੱਚ ਹਾਂ, ਪਰਿਵਾਰ ਵਿੱਚ ਹਾਂ, ਇਹ ਤੇ ਸਿਰਫ ਐਵੇਂ ਹੈ ਕਿ ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤ ਹੈ ਕੋ ਨਾ ਸਹਾਈਏ, ਤੇ ਆਏ ਸਭ ਕੁਝ।
ਉਹ ਸਮਝ ਗਏ ਨਾ ਇਸ ਚੀਜ਼ ਨੂੰ, ਅਸੀਂ ਨਹੀਂ ਸਮਝ ਸਕੇ।
ਉਹ ਸਮਝ ਗਏ ਨਾ ਇਸ ਚੀਜ਼ ਨੂੰ, ਅਸੀਂ ਨਹੀਂ ਸਮਝ ਸਕੇ।
ਭਗਤ ਇਸ ਚੀਜ਼ ਨੂੰ ਸਮਝ ਗਏ ਕਿ ਜਿੰਨਾ ਵੀ ਸੰਸਾਰ ਦਾ ਤਾਣਾ ਬਾਣਾ ਹੈ ਸਭ ਪੂਰਬਲੇ ਜਨਮਾਂ ਦੇ ਸੰਜੋਗਾਂ ਕਰਕੇ ਹੈ।
ਭਗਤ ਇਸ ਚੀਜ਼ ਨੂੰ ਸਮਝ ਗਏ ਕਿ ਜਿੰਨਾ ਵੀ ਸੰਸਾਰ ਦਾ ਤਾਣਾ ਬਾਣਾ ਹੈ ਸਭ ਪੂਰਬਲੇ ਜਨਮਾਂ ਦੇ ਸੰਜੋਗਾਂ ਕਰਕੇ ਹੈ।
ਅੰਤਲੇ ਵੇਲੇ ਜੇ ਸਾਥ ਦੇਣਾ ਕੇਵਲ ਤੇ ਕੇਵਲ ਪ੍ਰਭੂ ਦੇ ਦੇਣਾ।
ਅੰਤਲੇ ਵੇਲੇ ਜੇ ਸਾਥ ਦੇਣਾ ਕੇਵਲ ਤੇ ਕੇਵਲ ਪ੍ਰਭੂ ਦੇ ਦੇਣਾ।
ਤਾਂ ਹੀ ਗੁਰੂ ਤੇਗ ਬਹਾਦਰ ਜੀ ਕਹਿੰਦੇ ਰਹੇ ਆ, ਸਾਥ ਨਾ ਚਾਲੈ ਬਿਨ ਭਜਨ।
ਤਾਂ ਹੀ ਗੁਰੂ ਤੇਗ ਬਹਾਦਰ ਜੀ ਕਹਿੰਦੇ ਰਹੇ ਆ, ਸਾਥ ਨਾ ਚਾਲੈ ਬਿਨ ਭਜਨ।
ਤਾਂ ਹੀ ਉਹਨਾਂ ਨੇ ਆਖਿਆ ਕਿ ਓਟ ਲੈਣੀ ਹੈ ਤੇ ਉਸ ਪਰਮਾਤਮਾ ਦੀ ਲੈ।
ਤਾਂ ਹੀ ਉਹਨਾਂ ਨੇ ਆਖਿਆ ਕਿ ਓਟ ਲੈਣੀ ਹੈ ਤੇ ਉਸ ਪਰਮਾਤਮਾ ਦੀ ਲੈ।
ਤਾਂ ਹੀ ਤੇ ਕਿਹਾ ਉਹਨਾਂ ਨੇ, ਜਦੋਂ ਅਸੀਂ ਉਹਨਾਂ ਦਾ ਸ਼ਬਦ ਪੜ੍ਹਦੇ ਹਾਂ, ਬਲ ਛੁੱਟ ਕਿਉ ਬੰਧਨ ਪਰੇ, ਕਛੂ ਨਾ ਹੋਤ ਉਪਾਏ, ਕਹੋ ਨਾਨਕ ਓਟ ਹਰ ਗੱਜ ਜੋ ਹੋ ਸਹਾਇ।
ਤਾਂ ਹੀ ਤੇ ਕਿਹਾ ਉਹਨਾਂ ਨੇ, ਜਦੋਂ ਅਸੀਂ ਉਹਨਾਂ ਦਾ ਸ਼ਬਦ ਪੜ੍ਹਦੇ ਹਾਂ, ਬਲ ਛੁਟਕਿਓ ਬੰਧਨ ਪਰੇ, ਕਛੂ ਨਾ ਹੋਤ ਉਪਾਏ, ਕਹੋ ਨਾਨਕ ਓਟ ਹਰ ਜੋ ਹੋ ਸਹਾਇ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, RAM ਨਾਮ ਉਰ ਮੈਂ ਗਹਿਓ, ਜਾ ਕੈ ਸਮ ਨਹੀਂ ਕੋਈ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, RAM ਨਾਮ ਉਰ ਮੈਂ ਗਹਿਓ, ਜਾ ਕੈ ਸਮ ਨਹੀਂ ਕੋਈ।
ਤੈਨੂੰ ਉਸ ਨਾਮ ਦੀ ਓਟ ਲੈਣ ਦੀ ਗੱਲ ਕਹੀਏ ਜਿਸ ਨਾਮ ਦੀ ਬਰਾਬਰੀ ਕਰਨ ਵਾਲਾ ਕੋਈ ਨਹੀਂ ਹੈ, ਇਹਦੇ ਵਰਗਾ ਕੋਈ ਨਹੀਂ।
ਤੈਨੂੰ ਉਸ ਨਾਮ ਦੀ ਓਟ ਲੈਣ ਦੀ ਗੱਲ ਕਹੀਏ ਜਿਸ ਨਾਮ ਦੀ ਬਰਾਬਰੀ ਕਰਨ ਵਾਲਾ ਕੋਈ ਨਹੀਂ ਹੈ, ਇਹਦੇ ਵਰਗਾ ਕੋਈ ਨਹੀਂ।
ਇਹਨੂੰ ਆਪਣੇ ਹਿਰਦੇ ਵਿੱਚ ਵਸਾ ਪ੍ਰਭੂ ਕੇ ਨਾਮ ਨੂੰ।
ਇਹਨੂੰ ਆਪਣੇ ਹਿਰਦੇ ਵਿੱਚ ਵਸਾ ਪ੍ਰਭੂ ਕੇ ਨਾਮ ਨੂੰ।
ਤੇ ਮਹਾਰਾਜ ਕਹਿੰਦੇ ਆ ਇਹ ਉਹ ਹੈ, RAM ਨਾਮ ਉਰ ਮੈਂ ਗਹਿਓ, ਜਾ ਕੈ ਸਮ ਨਹੀਂ ਕੋਈ, ਜਿਹ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਏ।
ਤੇ ਮਹਾਰਾਜ ਕਹਿੰਦੇ ਆ ਇਹ ਉਹ ਹੈ, RAM ਨਾਮ ਉਰ ਮੈਂ ਗਹਿਓ, ਜਾ ਕੈ ਸਮ ਨਹੀਂ ਕੋਏ, ਜਿਹ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਏ।
ਇਸ ਪ੍ਰਭੂ ਦੇ ਨਾਮ ਦਾ ਸਿਮਰਨ ਕਰਨ ਨਾਲ ਤੇਰੇ ਜੀਵਨ ਚੋਂ ਸਾਰੇ ਦੁੱਖ, ਸਭ ਸੰਕਟ ਮਿਟ ਜਾਣੇ।
ਇਸ ਪ੍ਰਭੂ ਦੇ ਨਾਮ ਦਾ ਸਿਮਰਨ ਕਰਨ ਨਾਲ ਤੇਰੇ ਜੀਵਨ ਚੋਂ ਸਾਰੇ ਦੁੱਖ, ਸਭ ਸੰਕਟ ਮਿਟ ਜਾਣੇ।
ਆਪ ਜੀ ਪਿੱਛੇ ਆਪਾਂ ਗੁਰੂ ਤੇਗ ਬਹਾਦਰ ਜੀ ਦੀ ਜਦੋਂ ਬਾਣੀ ਵਿਚਾਰੀ ਹੈ ਨਾ, ਪਿਛਲੇ ਰਾਗਾਂ ਵਿੱਚ ਅਨੇਕਾਂ ਸ਼ਬਦਾਂ ਵਿੱਚ ਮਹਾਰਾਜ ਬਾਰ-ਬਾਰ ਸਾਨੂੰ ਇਹੀ ਕਹਿੰਦੇ ਰਹੇ ਕਿ ਰੇ ਮਨ, ਕਿਉਂਕਿ ਉਹਨੇ ਗੱਲ ਮਨ ਦੀ ਕੀਤੀ ਬਾਰ-ਬਾਰ। ਜਿੰਨੇ ਸ਼ਬਦ ਪੜ੍ਹੇ ਆ ਤਕਰੀਬਨ ਜ਼ਿਆਦਾਤਰ ਸ਼ਬਦਾਂ ਵਿੱਚ ਮਨ ਨੂੰ ਮੁਖਾਤਿਬ ਹੋਏ ਜ਼ਿਆਦਾਤਰ। ਅੱਜ ਵੀ ਮਨ ਨੂੰ ਹੀ ਰੇ ਮਨ ਓਟ ਲੇਹੁ ਹਰਨਾਮਾ, ਮਨ ਨੂੰ ਗੱਲ ਕਰਦੇ ਆ, ਸਾਧੋ ਦੀ ਗੱਲ ਕਰਦੇ ਆ, ਜਿਹੜਾ ਮਨ ਨੂੰ ਸਾਧਨਾ ਵਾਲੇ ਪਾਸੇ ਤੁਰਿਆ ਕਿ ਮਨ ਨੂੰ ਮੈਂ ਸਾਧਨਾ, ਉਹਨੂੰ ਸਾਧੋ ਕਿਹਾ ਜਾਂਦਾ, ਸਾਧਕ। ਮਹਾਰਾਜ ਨੇ ਆਖਿਆ ਜੇ ਮਨ ਨੂੰ ਸਾਧਨਾ ਹੈ, ਜੇ ਮਨ ਨੂੰ ਟਿਕਾਉਣਾ ਹੈ, ਫਿਰ ਗੱਲ ਮਨ ਨੂੰ ਸਮਝਾਉਣੀ ਪੈਣੀ ਹੈ। ਯਾਦ ਰੱਖਿਓ, ਗੱਲ ਮਨ ਨੂੰ ਸਮਝਾਉਣੀ ਪਏਗੀ। ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਮਨ ਨੂੰ ਹੀ ਸਮਝਾਇਆ ਬਾਰ-ਬਾਰ। ਇਸ ਕਰਕੇ ਅੱਜ ਵੀ ਮਹਾਰਾਜ ਉਸ ਮਨ ਦੀ ਗੱਲ ਕਰ ਰਹੇ ਆ। ਜਿਵੇਂ ਭਗਤ ਕਬੀਰ ਸਾਹਿਬ ਜੀ ਕਹਿੰਦੇ, ਮੈਂ ਆਪਣੇ ਮਨ ਨੂੰ ਇੰਨੀ ਕੁ ਤਸੱਲੀ ਦੇ ਬੈਠਾ, ਮਨਾ ਉਸ ਪਰਮਾਤਮਾ ਤੋਂ ਬਿਨਾਂ ਤੇਰਾ ਕੋਈ ਨਹੀਂ। ਉਹ ਕਹਿੰਦੇ ਮੈਂ ਜੇ ਓਟ ਲਈ ਹੈ, ਜੇ ਮੈਂ ਸਹਾਰਾ ਲਿਆ, ਕੇਵਲ ਤੇ ਕੇਵਲ ਉਸ ਪਰਮਾਤਮਾ ਦਾ, ਕਿਉਂਕਿ ਉਹ ਡੋਲਦਾ ਨਹੀਂ ਹੈ, ਬੰਦਾ ਡੋਲ ਜਾਂਦਾ ਹੈ। ਵੱਡੇ ਤੋਂ ਵੱਡਾ ਬੰਦਾ ਬਲ ਵਾਲਾ ਵੀ ਘਬਰਾ ਜਾਂਦਾ ਜੀ। ਕੋਈ ਇਹੋ ਜਿਹੀ ਮੁਸੀਬਤ ਦੇਖ ਕੇ, ਕੋਈ ਇਹੋ ਜਿਹਾ ਟਾਈਮ ਦੇਖ ਕੇ ਨਾ ਬੰਦੇ ਵੱਡੇ ਵੱਡੇ ਡੋਲ ਜਾਂਦੇ। ਪਰ ਭਗਤ ਉਹਨਾਂ ਦੀ ਟੇਕ ਲੈਂਦਾ ਜਿਹੜੇ ਡੋਲਦੇ ਨਹੀਂ। ਤੇ ਆਖਦੇ ਆ ਸਹਾਰਾ ਉਹਦਾ ਲਈਦਾ, ਬਾਂਹ ਉਹਦੀ ਫੜੀਦੀ ਹੈ ਜਿਹਨੇ ਡੋਲਣਾ ਨਾ ਹੋਵੇ। ਤੇ ਜਦੋਂ ਉਹਨੇ ਨਹੀਂ ਡੋਲਣਾ ਤੇ ਫਿਰ ਸਾਨੂੰ ਘਬਰਾਉਣ ਦੀ ਲੋੜ ਨਹੀਂ, ਅਸੀਂ ਵੀ ਫਿਰ ਅਟੋਲ ਹੀ ਖੜੇ। ਕਹਿੰਦੇ ਆ ਨਾ, ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਤੂੰ ਮੇਰੇ ਲਈ ਸੁਮੇਰ ਪਰਬਤ ਵਰਗਾ ਹੈ। ਸੁਮੇਰ ਪਰਬਤ ਕਿੰਨੇ ਤੂਫਾਨ ਆਏ, ਹਨੇਰੀਆਂ ਝੱਖੜ ਝੁੱਲਦੇ ਆ, ਸੁਮੇਰ ਪਰਬਤ ਉਵੇਂ ਖੜਾ ਹੈ। ਉਹਨੂੰ ਕੋਈ ਹਿਲਾਉਣ ਦੀ ਉਹਨੂੰ ਤਾਕਤ ਹੈ ਕਿਸੇ ਵਿੱਚ? ਕਿਸੇ ਵਿੱਚ ਨਹੀਂ। ਕਹਿੰਦੇ ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਮੈਂ ਉਸ ਪ੍ਰਭੂ ਦੀ ਓਟ ਲਈ ਹੈ ਜਿੰਨੇ ਮੇਰੀ ਰੱਖ ਲਈ, ਮੈਨੂੰ ਇਹਨਾਂ ਦੁਨੀਆ ਦੇ ਵਿਕਾਰਾਂ ਵਿੱਚ ਡਿੱਗਣ ਨਹੀਂ ਦਿੱਤਾ ਉਹਨੇ। ਨਾ ਨਹੀਂ ਤੇ ਇਹਨਾਂ ਵਿਕਾਰਾਂ ਨੇ ਤੇ ਵਾਹ ਪੂਰੀ ਲਾਈ ਆਪਣੀ, ਇਹਨਾਂ ਨੇ ਤੇ ਵੱਡੇ ਵੱਡੇ ਰਿਸ਼ੀ ਮੁਨੀਆਂ ਨੂੰ ਰੋਲ ਕੇ ਰੱਖ ਦਿੱਤਾ ਹੈ ਆਹ ਵਿਕਾਰਾਂ ਨੇ। ਪਰ ਮੇਰੇ ਪ੍ਰਭੂ ਨੇ, ਉਹਦੇ ਨਾਮ ਨੇ ਮੈਨੂੰ ਵਿਕਾਰਾਂ ਵਿੱਚੋਂ ਬਿਲਕੁਲ ਤੱਤੀ ਵਾ ਨਹੀਂ ਲੱਗਣ ਦਿੱਤੀ, ਕੱਢ ਲਿਆਂਦਾ। ਮੈਂ ਡੋਲਿਆ ਨਹੀਂ ਇਹਨਾਂ ਵਿਕਾਰਾਂ ਵਿੱਚ। ਨਹੀਂ ਤੇ ਵਿਕਾਰ ਤੇ ਜੀ ਵੱਡੇ ਵੱਡੇ ਨੂੰ ਡੁਲਾ ਜਾਂਦੇ ਨੇ, ਯਾਦ ਰੱਖਿਓ। ਕੋਈ ਦਾਅਵਾ ਨਹੀਂ ਕਰ ਸਕਦਾ ਨਾ।
ਅਖੀਰਲੇ ਸਾਹ ਤੱਕ ਦਾਅਵਾ ਨਹੀਂ ਹੁੰਦਾ ਜੀ। ਕਦੇ ਵੀ ਬੰਦਾ ਡੋਲ ਸਕਦਾ, ਕਦੇ ਵੀ। ਅਖੀਰਲੇ ਸਵਾਸਾਂ ਤੋਂ ਕੁਝ ਸਵਾਸ ਪਹਿਲਾਂ ਵੀ ਡੋਲ ਜਾਂਦਾ ਹੈ। ਉਮਰ ਦਾ ਤਕਾਜ਼ਾ ਨਹੀਂ ਹੈ ਵੀ ਬੰਦਾ ਸਿਆਣਾ ਹੋ ਗਿਆ, ਇਹ ਬਜ਼ੁਰਗ ਹੋ ਗਿਆ, ਡੋਲ ਨਹੀਂ ਸਕਦਾ। ਨਹੀਂ, ਬੰਦੇ ਪੱਕੀ ਉਮਰ ਵਿੱਚ ਜਾ ਕੇ ਵੀ ਡੋਲਦੇ ਦੇਖੇ ਗਏ ਆ ਜੀ। ਤੇ ਜਿਨ੍ਹਾਂ ਤੇ ਗੁਰੂ ਦੀ ਰਹਿਮਤ ਹੈ, ਉਹ ਜਵਾਨੀ ਵਿੱਚ ਹੀ ਬ੍ਰਹਮ ਗਿਆਨੀ ਬਣੇ ਬੈਠੇ। ਇਸ ਕਰਕੇ ਪਰਮਾਤਮਾ ਦੀ ਰਹਿਮਤ ਜ਼ਰੂਰੀ ਹੈ, ਉਹਦੀ ਕਿਰਪਾ ਤੋਂ ਬਗੈਰ ਨਹੀਂ ਹੁੰਦਾ ਕਦੇ ਕੁਝ। ਉਹਦੀ ਕਿਰਪਾ ਹੋਏਗੀ ਤੇ ਇਹਨਾਂ ਵਿਕਾਰਾਂ ਤੇ ਕੰਟਰੋਲ ਹੁੰਦਾ ਹੈ, ਇਹਨਾਂ ਵਿਕਾਰਾਂ ਤੋਂ ਬਚਿਆ ਜਾਂਦਾ ਹੈ। ਉਹਦੀ ਮਿਹਰ ਤੋਂ ਬਿਨਾ, ਉਹਦੇ ਤਰਸ ਤੋਂ ਬਿਨਾ ਨਹੀਂ ਹੁੰਦਾ ਕਦੇ ਨਾ। ਆਪਣੇ ਦਮ ਤੇ ਤੇ ਬੰਦਾ ਕਰ ਨਹੀਂ ਸਕਦਾ ਜੀ, ਕਦੀ ਸਾਰੀ ਜ਼ਿੰਦਗੀ ਲੱਗਾ ਰਹੇ। ਜੇ ਕਹੇ ਮੈਂ ਆਪਣੇ ਦਮ ਨਾਲ ਆਪਣੀਆਂ ਇੰਦਰੀਆਂ ਤੇ ਕਾਬੂ ਪਾ ਦਿਆਂ, ਨਹੀਂ, ਗੁਰੂ ਦੀ ਮਿਹਰ ਹੋਏਗੀ ਤਾਂ ਹੋਣਾ, ਮਿਹਰ ਤੋਂ ਬਿਨਾ ਨਹੀਂ। ਇਸ ਲਈ ਅੱਜ ਮਹਾਰਾਜ ਕਹਿੰਦੇ ਆ, ਮੈਂ ਓਟ ਲਈ ਹੈ ਪਰਮਾਤਮਾ ਦੀ, ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਤੇ ਕਹਿੰਦੇ ਆ, ਰੇ ਮਨ ਓਟ ਲੇਹੋ ਹਰ ਨਾਮਾ, ਜਾ ਕੈ ਸਿਮਰਨ ਦੁਰਮਤ ਨਾਸੈ, ਪਾਵੇ ਪਦ ਨਿਰਬਾਨਾ। ਰਹਾਉ। ਫਿਰ ਅੱਗੇ ਆਖਿਆ, ਬੜ ਭਾਗੀ ਤੇ ਜਨ ਕੋ ਜਾਨੋ ਜੋ ਹਰ ਕੇ ਗੁਣ ਗਾਵੈ। ਉਸ ਜਨ ਨੂੰ ਵੱਡੇ ਭਾਗਾਂ ਵਾਲਾ ਜਾਣੋ ਜਿਹੜਾ ਉਸ ਪਰਮਾਤਮਾ ਦੇ ਗੁਣਾਂ ਨੂੰ ਗਾਉਂਦਾ ਹੈ। ਵਾਕਈ ਵੱਡੇ ਭਾਗਾਂ ਵਾਲਾ ਜੀ। ਜਿਹੜੇ ਸੰਗਤ ਵਿੱਚ ਜੁੜ ਕੇ ਬਾਣੀ ਪੜ੍ਹਦੇ ਆ, ਵੱਡੇ ਭਾਗ ਉਹਨਾਂ ਦੇ ਵੀ। ਜਿਹੜੇ ਰੋਜ਼ ਨਿਤਨੇਮ ਆਪਣਾ ਕਰਦੇ ਆ, ਵੱਡੇ ਭਾਗ ਨੇ ਜੀ ਉਹਨਾਂ ਬੰਦਿਆਂ ਦੇ। ਜਿਨ੍ਹਾਂ ਨੂੰ ਕਦੇ ਸਿਮਰਨ ਨਹੀਂ ਨਾ ਭੁੱਲਿਆ, ਬੰਦਗੀ ਨਹੀਂ ਭੁੱਲੀ, ਬੜੇ ਵੱਡੇ ਭਾਗ ਨੇ ਉਹਨਾਂ ਦੇ। ਜਿਹੜੇ ਨਿਤ ਗੁਰੂ ਘਰ ਵਿੱਚ ਆ ਕੇ ਸੇਵਾ ਕਰਦੇ ਨੇ ਪਿਆਰ ਦੇ ਨਾਲ, ਵੱਡੇ ਭਾਗ ਨੇ ਉਹਨਾਂ ਦੇ। ਜਿਨ੍ਹਾਂ ਨੇ ਕਦੀ ਅੰਮ੍ਰਿਤ ਵੇਲਾ ਨਹੀਂ ਗਵਾਇਆ, ਅੰਮ੍ਰਿਤ ਵੇਲੇ ਸੱਚੇ ਪਰਮਾਤਮਾ ਦੀ ਸਿਫਤ, ਉਸ ਕਰਤੇ ਦੀ ਵਡਿਆਈ ਵਿੱਚ ਜੁੜਦੇ ਨੇ, ਵੱਡੇ ਭਾਗ ਨੇ ਉਹਨਾਂ ਦੇ। ਉਹੀ ਕਹਿੰਦੇ ਆ, ਵੱਡ ਭਾਗੀ ਤੇ ਜਨ ਕੋ ਜਾਣੋ ਜੋ ਹਰ ਕੇ ਗੁਣ ਗਾਵੇ। ਜਿਹੜਾ ਵੀ ਹਰੀ ਦੇ ਗੁਣਾਂ ਨੂੰ ਗਾਉਂਦਾ ਹੈ, ਸਿਫਤ ਕਰਦਾ ਹੈ, ਉਹ ਸਿਫਤ ਕਿਸੇ ਰੂਪ ਵਿੱਚ ਹੋ ਸਕਦੀ ਹੈ। ਰੱਬ ਦੀ ਵਡਿਆਈ, ਕਰਤੇ ਦੇ ਗੁਣ ਗਾਉਣੇ ਕਿਸੇ ਵੀ ਰੂਪ ਵਿੱਚ ਹੋ ਸਕਦੇ ਨੇ। ਕਿਸੇ ਵੀ ਰੂਪ ਵਿੱਚ ਕਰਤੇ ਦੇ ਗੁਣ ਗਾਓ, ਕਰਤੇ ਨਾਲ ਜੁੜੋ, ਕਰਤੇ ਦੀ ਸਿਫਤ ਸਲਾਹ ਵਿੱਚ ਲੱਗੋ, ਉਹ ਮੁਬਾਰਕ ਹੈ ਬੰਦਾ, ਵੱਡੇ ਭਾਗਾਂ ਵਾਲਾ ਹੈ।
ਬੜ ਭਾਗੀ ਤੇਹ ਜਨ ਕੋ ਜਾਨੋ ਜੋ ਹਰ ਕੇ ਗੁਣ ਗਾਵੈ, ਜਨਮ ਜਨਮ ਕੇ ਪਾਪ ਖੋਏ ਕੈ ਫੁਨ ਬੈਕੁੰਠ ਸਿਧਾਵੈ। ਜਿਹੜਾ ਨਾਮ ਹੈ, ਜਿਹੜੇ ਹਰੀ ਦੇ ਗੁਣ ਗਾਉਣੇ, ਇਹ ਜਨਮ ਜਨਮਾਂਤਰਾਂ ਦੇ ਪਾਪ ਕੱਟਦਾ, ਚੇਤੇ ਰੱਖੋ, ਇੱਕ ਜਨਮ ਦੇ ਨਹੀਂ, ਜਨਮ ਜਨਮਾਂਤਰਾਂ ਦੇ। ਜਿੰਨੇ ਵੀ ਜਿਹੜੇ ਸਾਨੂੰ ਚੇਤਾ ਹੀ ਨਹੀਂ ਅਸੀਂ ਕੀ ਕੁਝ ਕੀਤਾ, ਹੋ ਸਾਨੂੰ ਇਹ ਨਹੀਂ ਪਤਾ ਸੀ ਪਿਛਲੇ ਜਨਮ ਵਿੱਚ ਹੈ ਕੀ ਸੀ, ਸਾਨੂੰ ਯਾਦ ਥੋੜਾ, ਸਾਨੂੰ ਕੁਝ ਨਹੀਂ ਪਤਾ ਸੀ ਕੀ ਕੁਝ ਕਰਦੇ ਰਹੇ ਆ, ਕੀ ਕੁਝ ਕਰਕੇ ਆਏ ਆ। ਪਰ ਨਾਮ ਹੈ ਨਾ ਜਿਹੜਾ, ਉਹ ਨਾਮ ਸਭ ਜਾਣਦਾ। ਉਹ ਸਾਡੇ ਪਿਛਲੇ ਜਨਮਾਂ ਦੇ ਕੀਤੇ ਹੋਏ ਸਭ ਪਾਪ, ਸਭ ਮਾੜੇ ਕਰਮਾਂ ਨੂੰ ਕੱਟ ਕੇ ਰੱਖ ਦਿੰਦਾ। ਤਾਂ ਮਹਾਰਾਜ ਨੇ ਆਖਿਆ ਜਨਮ ਜਨਮ ਕੇ ਪਾਪ ਖੋਏ ਕੇ ਫੁਨ ਬੈਕੁੰਠ ਸਿਧਾਵੈ, ਕਿਉਂਕਿ ਜਿੰਨਾ ਚਿਰ ਪਾਪਾਂ ਦਾ ਨਿਬੇੜਾ ਨਹੀਂ ਹੁੰਦਾ, ਓਨਾ ਚਿਰ ਬੰਦਾ ਬੈਕੁੰਠ ਥੋੜਾ ਜਾ ਸਕਦਾ, ਸੱਚਖੰਡ ਉਹਨੂੰ ਥੋੜਾ ਐਂਟਰੀ ਮਿਲਣੀ। ਪਾਪਾਂ ਤੋਂ ਬਿਲਕੁਲ ਬੰਦ ਖਲਾਸੀ ਹੋਏਗੀ, ਬਿਲਕੁਲ ਨਿਰਮਲ ਹੋਏਗਾ ਮਨ, ਤਾਂ ਉਹ ਅੱਗੇ ਵੱਧਦਾ। ਜੇ ਬੰਦਾ ਸੋਚੇ ਵੀ ਪਾਪ ਵੀ ਕਮਾਈ ਚੱਲੋ, ਆ ਵੀ ਬਾਣੀ ਵੀ ਪੜ੍ਹੀ ਚੱਲੋ ਤੇ ਆਪਾਂ ਤੇ ਸੱਚਖੰਡ ਪਹੁੰਚ ਜਾਣਾ, ਨਹੀਂ, ਬਾਣੀ ਪੜਾਂਗੇ ਫਿਰ ਜਿਉਂ-ਜਿਉਂ ਬਾਣੀ ਸਾਡਾ ਮਨ ਨਿਰਮਲ ਕਰੀ ਜਾਂਦੀ ਹੈ, ਸਾਡੇ ਪਾਪ ਧੋਈ ਜਾਂਦੀ ਹੈ, ਤੇ ਜਿਉਂ-ਜਿਉਂ ਮਨ ਬਿਲਕੁਲ ਪਵਿੱਤਰ ਹੋ ਜਾਂਦਾ ਹੈ, ਨਿਰਮਲ ਹੋ ਜਾਂਦਾ ਹੈ, ਫਿਰ ਬੰਦਾ ਅਗਲੇ ਕਦਮ ਸੱਚਖੰਡ ਵੱਲ ਤੋਰਦਾ ਹੈ, ਓਨਾ ਚਿਰ ਨਹੀਂ। ਇਸ ਲਈ ਮਹਾਰਾਜ ਕਹਿੰਦੇ ਆ ਫੁਨ ਬੈਕੁੰਠ ਸਿਧਾਵੈ। ਉਦਾਹਰਨ ਦਿੱਤੀ ਅਜਾਮਲ ਵਰਗਿਆਂ ਦੀ। ਅਜਾਮਲ ਕਉ ਅੰਤ ਕਾਲ ਮੈਂ ਨਾਰਾਇਣ ਸੁਧ ਆਈ। ਅਜਾਮਲ ਸਾਰੀ ਜ਼ਿੰਦਗੀ ਪਾਪਾਂ ਵਿੱਚ ਕੱਢ ਦਿੰਦਾ ਨਾ, ਅਖੀਰਲੇ ਵਕਤ ਉਹਨੂੰ ਸੋਝੀ ਆਉਂਦੀ ਹੈ ਤੇ ਫਿਰ ਉਹ ਆਪਣੇ ਪੁੱਤਰ ਦਾ ਨਾਮ ਜਪਦਾ ਜਪਦਾ, ਨਰਾਇਣ ਨਰਾਇਣ ਕਰਦਾ ਕਰਦਾ ਇਸ ਸੰਸਾਰ ਤੋਂ ਰੁਖਸਤ ਹੋ ਜਾਂਦਾ। ਤਾਂ ਆਖਿਆ ਅਜਾਮਲ ਕੋ ਅੰਤ ਕਾਲ ਮੈਂ ਨਾਰਾਇਣ ਸੁਧ ਆਈ, ਜਾਂ ਗਤ ਕੋ ਜੋਗੀਸੁਰ ਬਾਛਤ ਸੋ ਗਤ ਛਿਨ ਮੈਂ ਪਾਈ। ਜਿਸ ਅਵਸਥਾ ਨੂੰ ਜੋਗੀ ਰਿਸ਼ੀ ਮੁਨੀ ਤਪੀਸ਼ਵਰ ਲੋਚਦੇ ਫਿਰਦੇ ਆ, ਲੱਭਦੇ ਫਿਰਦੇ ਆ, ਜਿਸ ਅਵਸਥਾ ਨੂੰ ਪ੍ਰਾਪਤ ਕਰਨਾ ਚਾਹੁੰਦੇ ਆ, ਕਹਿੰਦੇ ਆ ਅਜਾਮਲ ਨੇ ਉਸ ਅਵਸਥਾ ਨੂੰ ਇੱਕ ਛਿੰਨ ਵਿੱਚ ਪਾ ਲਿਆ ਸੀ।
ਪਾਇਆ ਨਾਮ ਦੇ ਸਦਕਾ, ਬੰਦਗੀ ਦੇ ਸਦਕਾ। ਪਤਾ ਨਹੀਂ ਲੱਗਦਾ ਜੀ ਕਿਹੜਾ ਉਹ ਖਿੰਨ ਆਉਂਦਾ ਹੈ ਜਿਹੜਾ ਖਿੰਨ ਸਾਨੂੰ ਰੱਬ ਦੇ ਕੋਲੋਂ ਦਾਤਾਂ ਦਾ ਖਜ਼ਾਨਾ ਲਿਆ ਕੇ ਸਾਡੀ ਝੋਲੀ ਵਿੱਚ ਪਾ ਦਿੰਦਾ ਹੈ। ਇੱਕ ਲੱਗਦਾ ਇੱਕ ਖਿੰਨ ਹੀ ਹੈ, ਚੇਤੇ ਰੱਖੋ। ਰੱਬ ਜ਼ਿਆਦਾ ਟਾਈਮ ਲਾਉਂਦਾ ਹੀ ਨਹੀਂ, ਲਾਉਣਾ ਉਹਨੇ ਖਿੰਨ ਹੀ ਹੈ, ਪਰ ਸਾਨੂੰ ਖਿੰਨ ਲਿਆਉਣ ਵਾਸਤੇ ਬੰਦਗੀ ਬਹੁਤ ਕਰਨੀ ਪੈਣੀ। ਉਹ ਜਿਹੜਾ ਖਿੰਨ ਆਉਣਾ, ਉਸ ਖਿੰਨ ਲਈ ਬੜਾ ਨਾਮ ਜਪਣਾ ਪੈਣਾ, ਇਸ ਮਨ ਨੂੰ ਟਿਕਾਉਣਾ ਪੈਣਾ, ਇਸ ਮਨ ਨੂੰ ਸ਼ਬਦ ਨਾਲ ਜੋੜਨਾ ਪੈਣਾ। ਜਦੋਂ ਟਿਕੇਗਾ, ਜਦੋਂ ਜੁੜੇਗਾ, ਫਿਰ ਜਦੋਂ ਜਪੇਗਾ, ਫਿਰ ਉਹ ਖਿੰਨ ਆਏਗਾ, ਜਿਸ ਖਿੰਨ ਵਿੱਚ ਮਨੁੱਖ ਕੁਝ ਵੀ ਬਣ ਸਕਦਾ ਹੈ। ਸਵਾਂਤੀ ਬੂੰਦ ਹੈ, ਇੱਕ ਖਿੰਨ ਹੀ ਹੁੰਦਾ ਹੈ, ਸੱਪ ਦੇ ਮੂੰਹ ਵਿੱਚ ਡਿੱਗਦੀ ਹੈ ਤੇ ਜ਼ਹਿਰ ਬਣ ਜਾਂਦੀ ਹੈ, ਸਿੱਪੀ ਵਿੱਚ ਡਿੱਗਦੀ ਹੈ ਤੇ ਮੋਤੀ ਬਣ ਜਾਂਦੀ ਹੈ। ਹੈ ਤੇ ਖਿੰਨ ਹੀ ਨਾ ਇੱਕ ਖਿੰਨ ਵਿੱਚ ਬੰਦਾ ਰੂਹਾਨੀਅਤ ਦੀ ਉਚਾਈ ਤੇ ਪਹੁੰਚ ਸਕਦਾ ਹੈ ਤੇ ਖਿੰਨ ਵਿੱਚ ਚੜਿਆ ਚੜਾਇਆ ਡਿੱਗ ਵੀ ਸਕਦਾ ਹੈ। ਲੱਗਣਾ ਖਿੰਨ ਹੀ ਹੈ ਦੋਵੇਂ ਚੀਜ਼ਾਂ ਵਿੱਚ। ਇਸ ਲਈ ਮਹਾਰਾਜ ਕਹਿੰਦੇ ਆ, ਸੋ ਗਤ ਛਿੰਨ ਮਹਿ ਪਾਈ, ਨਾਹਿਨ ਗੁਣ ਨਾਹਿਨ ਕਛ ਵਿਦਿਆ, ਧਰਮ ਕੌਣ ਗਜ ਕੀਨਾ। ਗੁਰੂ ਤੇਗ ਬਹਾਦਰ ਜੀ ਨਾਮ ਲਿਆ ਸੀ ਨਾ ਗੱਜ ਦਾ, ਹਨਾ, ਗਜਰਾਜ ਦਾ, ਕਿ ਜਿਵੇਂ ਤੁਸੀਂ ਗਜਰਾਜ ਦੀ ਸਹਾਇਤਾ ਕੀਤੀ, ਗਜਰਾਜ ਨੇ ਤੁਹਾਡੀ ਓਟ ਲਈ, ਤੁਸੀਂ ਉਹਦਾ ਉਧਾਰ ਕੀਤਾ। ਗੁਰੂ ਤੇਗ ਬਹਾਦਰ ਇਹ ਉਦਾਹਰਨ ਬਹੁਤ ਵਰਤਦੇ ਆ, ਇੱਥੇ ਹੀ ਵਰਤੀ ਉਹਨਾਂ ਨੇ, ਸ਼ਲੋਕਾਂ ਵਿੱਚ ਵਰਤੀ ਹੈ ਨਾ, ਗੱਜ ਜਿਉ ਹੋ ਸਹਾਇ। ਇੱਥੇ ਮਹਾਰਾਜ ਕਹਿੰਦੇ ਉਸ ਗੱਜ ਨੇ, ਹਾਥੀ ਨੇ, ਉਹਦੇ 'ਚ ਕਿਹੜੇ ਗੁਣ ਸਨ, ਉਹਦੇ ਕੋਲ ਕਿਹੜੀ ਵਿੱਦਿਆ ਸੀ, ਕਿਹੜਾ ਉਹਨੇ ਧਰਮ ਕਮਾਇਆ ਬੰਦੇ ਨੇ, ਹਾਥੀ ਨੇ? ਕਹਿ ਦਿੱਤਾ ਕੁਝ ਨਹੀਂ ਧਰਮ ਕਮਾਇਆ ਉਹਨੇ, ਉਹਦੇ ਕੋਲ ਕੋਈ ਵਿੱਦਿਆ ਨਹੀਂ, ਉਹਦੇ ਕੋਲ ਕੋਈ ਗੁਣ ਨਹੀਂ ਸੀ। ਉੱਥੇ ਤੇ ਪਰਮਾਤਮਾ ਨੇ ਆਪਣਾ ਬਿਰਦ ਸੰਭਾਲਿਆ ਸੀ। ਉਹਦਾ ਬਿਰਦ ਹੈ ਕਿ ਜਦੋਂ ਕੋਈ ਪਰਮਾਤਮਾ ਅੱਗੇ ਤਰਲਾ ਲੈਂਦਾ, ਮਿੰਨਤ ਕਰਦਾ, ਤੇ ਜਦੋਂ ਫਿਰ ਉਹ ਗੁਰੂ ਦਿਆਲੂ ਹੋ ਜਾਂਦਾ, ਫਿਰ ਉਹ ਪਾਪ ਨਹੀਂ ਵੇਖਦਾ ਬੰਦੇ ਦੇ, ਯਾਦ ਰੱਖੇ, ਉਹਦੇ ਅਵਗੁਣ ਨਹੀਂ ਵੇਖਦਾ। ਆਹ ਬਿਰਦ ਹੈ ਉਹਦਾ, ਉਹਨੂੰ ਭਗਤ ਵਛਲ ਤਾਂ ਕਿਹਾ ਜਾਂਦਾ। ਜਦੋਂ ਸਹਾਇਤਾ ਕਰਨ ਤੇ ਹੈਗਾ, ਫਿਰ ਉਹਨੇ ਅਵਗੁਣ ਨਹੀਂ ਵੇਖਣੇ। ਤਾਂ ਹੀ ਤੇ ਅਸੀਂ ਕਹਿੰਦੇ ਹਾਂ ਨਾ ਗੁਰੂ ਸਾਹਿਬ ਨੂੰ ਕਿ ਅਸੀਂ ਤੇ ਅਵਗੁਣਾਂ ਦੇ ਭਰੇ ਆ ਮਹਾਰਾਜ, ਅਸੀਂ ਤੇ ਪਾਪੀ ਬੰਦੇ ਆ, ਤੁਸੀਂ ਆਪਣਾ ਬਿਰਦ ਸੰਭਾਲੋ, ਸਾਡੇ ਵਰਗਿਆਂ ਦਾ ਤਾਂ ਉਧਾਰ ਹੋਣਾ ਹੈ, ਉਂਝ ਨਹੀਂ ਹੋਣਾ। ਜੇ ਅਸੀਂ ਆਪਣੇ ਗੁਣਾਂ ਨੂੰ ਵੇਖਦੇ ਰਵਾਂਗੇ ਨਾ, ਆਪਣੀ ਕਮਾਈ ਨੂੰ, ਸਾਡੀ ਉਨੀ ਕਮਾਈ ਨਹੀਂ ਹੈਗੀ।
ਕਿ ਅਸੀਂ ਤੁਹਾਡੇ ਦਰ ਤੇ ਪ੍ਰਵਾਨ ਹੋ ਜਾਈਏ। ਇਹ ਤੇ ਤੁਸੀਂ ਤਰਸ ਖਾਓਗੇ, ਸਾਡੇ ਤੇ ਕਿਰਪਾ ਕਰੋਗੇ ਤਾਂ ਅਸੀਂ ਪ੍ਰਵਾਨ ਹੋਣਾ ਹੈ। ਓਨੀ ਅਸੀਂ ਕਮਾਈ ਨਹੀਂ ਕਰ ਸਕਦੇ ਵੀ ਅਸੀਂ ਆਪਣੀ ਕਮਾਈ ਦੇ ਬਲਬੂਤੇ ਤੇ ਤੁਹਾਡੇ ਦਰ ਤੇ ਪ੍ਰਵਾਨ ਹੋ ਜਾਈਏ ਨਾ। ਇਸ ਕਰਕੇ ਤਾਂ ਹੀ ਮਹਾਰਾਜ ਬਾਣੀ ਵਿੱਚ ਵੀ ਕਹਿੰਦੇ ਆ ਨਾ, ਗੁਰੂ ਸਾਹਿਬ ਬਚਨ ਕਰਦੇ ਕਿ ਮੇਰੇ 'ਚ ਕੋਈ ਚੱਜ ਦਾ ਕਰਮ ਨਹੀਂ ਹੈ, ਰੂਪਹੀਨ ਕਰਮਹੀਨ, ਨਾ ਮੇਰਾ ਉਹ ਰੂਪ ਹੈ, ਨਾ ਮੇਰੇ ਕੋਲੋਂ ਕਰਮ ਨੇ, ਨਾ ਮੇਰੇ ਕੋਲੋਂ ਬੋਲੀ ਹੈ ਜਿਸ ਬੋਲੀ ਨਾਲ ਤੈਨੂੰ ਖੁਸ਼ ਕੀਤਾ ਜਾ ਸਕਦਾ। ਬਸ ਮੇਰੇ ਕੋਲ ਇੱਕੋ ਚੀਜ਼ ਹੈ, ਅਵਗੁਣ ਨੇ ਮੇਰੇ ਕੋਲ। ਪਰ ਤੂੰ ਉਹ ਦਾਤਾ ਹੈ, ਤੂੰ ਪਤਿਤਾਂ ਨੂੰ ਵੀ ਪਵਿੱਤਰ ਬਣਾਉਣ ਵਾਲਾ ਹੈ, ਤੂੰ ਮੈਲਿਆਂ ਨੂੰ ਵੀ ਨਿਰਮਲ ਕਰਨ ਵਾਲਾ ਹੈ। ਤਾਂ ਕਹਿੰਦੇ ਨਾਹਿਨ ਗੁਣ ਨਾਹਿਨ ਕਛ ਵਿਦਿਆ, ਧਰਮ ਕੌਣ ਗੱਜ ਕੀਨਾ, ਨਾਨਕ ਬਿਰਦ ਰਾਮ ਕਾ ਦੇਖੋ ਅਭੈ ਦਾਨ ਤੇ ਦੀਨਾ। ਉਸ ਰੱਬ ਦਾ ਬਿਰਦ ਵੇਖੋ ਕਿੱਡਾ ਵੱਡਾ ਹੈ, ਉਹਦਾ ਸੁਭਾਅ ਕਿੱਡਾ ਵੱਡਾ ਹੈ। ਉਹਨੂੰ ਤਰਸ ਆ ਗਿਆ, ਜੋਦੜੀ ਪ੍ਰਵਾਨ ਹੋ ਗਈ, ਮਿੰਨਤ ਪ੍ਰਵਾਨ ਹੋ ਗਈ ਤੇ ਪਰਮਾਤਮਾ ਨੇ ਆਪਣਾ ਬਿਰਦ ਸੰਭਾਲਦਿਆਂ ਹੋਇਆਂ ਉਸ ਗਜਰਾਜ ਨੂੰ ਬਚਾਇਆ। ਉੱਥੋਂ ਆਖਦਿਆਂ ਪਰਮਾਤਮਾ ਫਿਰ ਅਭੈ ਦਾਨ ਦੇ ਦਿੰਦਾ, ਨਿਰਭਉ ਪਦ ਬਖਸ਼ਦਾ, ਜਿੱਥੇ ਵਿਕਾਰਾਂ ਤੋਂ ਤੇ ਮੌਤ ਤੋਂ ਕੋਈ ਡਰ ਨਹੀਂ ਲੱਗਦਾ ਬੰਦੇ। ਅੱਜ ਦੇ ਇਸ ਪਾਵਨ ਸ਼ਬਦ ਵਿੱਚ ਗੁਰੂ ਤੇਗ ਬਹਾਦਰ ਜੀ ਤਿੰਨ ਸ਼ਬਦ ਨੇ ਜੀ ਰਾਗ ਰਾਮ ਕਲੀ ਅੰਦਰ। ਇੱਕ ਸ਼ਬਦ ਆਪਾਂ ਅੱਜ ਵਿਚਾਰ ਲਿਆ, ਦੋ ਸ਼ਬਦ ਹੋਰ ਵਿਚਾਰਾਂਗੇ ਇਸ ਰਾਗ ਦੇ, ਫਿਰ ਅਸੀਂ ਮਾਰੂ ਰਾਗ ਵੱਲ ਵਧਾਂਗੇ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕਿਰਪਾ ਕਰਨ, ਉਹਨਾਂ ਦੀ ਓਟ ਦੇ ਸਦਕਾ ਉਹਨਾਂ ਦੀ ਪਵਿੱਤਰ ਬਾਣੀ ਨੂੰ ਵਿਚਾਰਦੇ ਪਏ ਆ ਜੋ 15 ਰਾਗਾਂ ਵਿੱਚ ਹੈ। ਸ਼ਲੋਕਾਂ ਨੂੰ ਛੱਡ ਕੇ 59 ਸ਼ਬਦ ਗੁਰੂ ਸਾਹਿਬ ਜੀ ਦੇ ਚਲੋ ਮਹਾਰਾਜ ਸੰਪੂਰਨ ਕਰਵਾਉਣਗੇ। ਆਓ ਥੋੜਾ ਜਿਹਾ ਸਮਾਂ ਆਪਾਂ ਨਾਮ ਜਪਣਾ, ਜਿੰਨੇ ਤੁਸੀਂ ਗੁਰਮੁਖ ਪਿਆਰੇ ਜੁੜੇ ਹੋ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।